ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲਰਨ ਵਿਦ ਮੰਮੀ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ। ਅਸੀਂ ਪੇਠੇ ਦੀ ਸਬਜ਼ੀ ਬਣਾਵਾਂਗੇ। ਅਸੀਂ ਪੰਜ ਸੌ ਗ੍ਰਾਮ ਪੀਲਾ ਪੇਠਾ ਲੈ ਲਿਆ, ਅਸੀਂ ਇਸ ਨੂੰ ਕੱਟ ਲਿਆ ਹੈਗਾ। ਕੱਟ ਕੇ ਅਸੀਂ ਇਹਦੇ ਵਿੱਚੋਂ ਜਿਹੜੇ ਗੁੱਦ ਤੇ ਇਹਦੇ ਬੀ ਆ ਜਿਹੜੇ ਉਹ ਕੱਢ ਦੇਣੇ ਹੈਗੇ। ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਲੈਣਾ, ਕਿਉਂਕਿ ਇਹਨਾਂ ਨਾਲ ਪੇਠਾ ਸਵਾਦ ਨਹੀਂ ਬਣਦਾ ਹੈਗਾ। ਇਸ ਤੋਂ ਬਾਅਦ ਇਸ ਨੂੰ ਇਹਨੂੰ ਚੰਗੀ ਤਰ੍ਹਾਂ ਛਿੱਲ ਲੈਣਾ ਗਾ, ਕਿਉਂਕਿ ਇਹਦੀ ਜਿਹੜੀ ਛਿੱਲ ਹੈ ਬਹੁਤ ਜ਼ਿਆਦਾ ਸਖਤ ਹੈ, ਇਹਦੇ ਨਾਲ ਪੇਠਾ ਸਵਾਦ ਨਹੀਂ ਬਣਦਾ। ਕਈ ਪੇਠਿਆਂ ਦੀ ਛਿੱਲ ਨਰਮ ਹੁੰਦੀ ਹੈ। ਫਿਰ ਅਸੀਂ ਮੋਟੇ ਮੋਟੇ ਪੀਸ ਕੱਟ ਲੈਣੇ ਹੈਗੇ। ਪੀਸ ਕੱਟ ਕੇ ਅਤੇ ਬਾਉਲ 'ਚ ਪਾ ਲਈ। ਇਹਨੂੰ ਅਸੀਂ ਧੋਣਾ ਹੈਗਾ। ਅਸੀਂ ਧੋ ਇੱਕ ਵਾਰੀ ਧੋ ਲਿਆ ਇਹਨੂੰ, ਪਾਣੀ ਡਰੇਨ ਕਰਤਾ, ਇੱਕ ਵਾਰੀ ਹੋਰ ਧੋ ਲੈਣਾ ਹੈਗਾ। ਧੋ ਕੇ ਅਸੀਂ ਇਹਨੂੰ ਰੱਖ ਦਿੱਤਾ ਹੈਗਾ। ਅਤੇ ਜਿਹੜੇ ਪੇਠੇ ਵਿੱਚ ਮਸਾਲੇ ਪੈਂਦੇ ਆ, ਸੁੱਕੇ ਮਸਾਲੇ, ਜੀਰਾ, ਰਾਈ ਹੈ, ਮੇਥੇ ਆ, ਸੌਂਫ ਹੈ, ਸੁੱਕਾ ਧਨੀਆ, ਕਲੌਂਜੀ ਹੈ ਅਤੇ ਦੋ ਲਾਲ ਮਿਰਚਾਂ, ਕਸ਼ਮੀਰੀ ਲਾਲ ਮਿਰਚਾਂ ਹੈਗੀਆਂ, ਇਹਦੇ 'ਚ ਪੈਂਦੀਆਂ। ਅਤੇ ਟਮਾਟਰ ਦਾ ਅਤੇ ਹਰੀ ਮਿਰਚ ਦਾ ਅਤੇ ਅਦਰਕ ਦਾ ਪੇਸਟ ਅਤੇ ਇੱਕ ਪਿਆਜ਼ ਕੱਟ ਲਿਆ। ਹੁਣ ਕੜਾਹੀ ਧਰਤੀ ਹੈ, ਇਹ 'ਚ ਸਰ੍ਹੋਂ ਦਾ ਤੇਲ ਪਾਵਾਂਗੇ। ਗੈਸ ਔਨ ਕਰ ਲਿਆ, ਦੋ ਕੜਛੀਆਂ ਸਰ੍ਹੋਂ ਦਾ ਤੇਲ ਪਾਵਾਂਗੇ, ਕਿਉਂਕਿ ਸਰ੍ਹੋਂ ਦੇ ਤੇਲ ਦੇ ਵਿੱਚ ਪੇਠਾ ਬਹੁਤ ਸਵਾਦ ਬਣਦਾ ਹੈ। ਗਰਮ ਹੋ ਗਿਆ, ਧੂੰਆਂ ਨਿਕਲਣ ਲੱਗਿਆ, ਅਸੀਂ ਸਲੋਅ ਕਰ ਲਈ ਅੱਗ। ਇਹ 'ਚ ਹੁਣ ਸੁੱਕੇ ਮਸਾਲੇ ਪਾਉਣੇ ਆ ਅਸੀਂ। ਸੁੱਕੇ ਮਸਾਲੇ ਪਾ ਕੇ ਮਸਾਲੇ ਸਾਡੇ ਤੜਕਣ ਲੱਗ ਗਏ ਆ। ਇੱਦੋਂ ਮਗਰੋਂ ਅਸੀਂ ਹਿੰਗ ਪਾ ਦੇਣੀ ਆ ਥੋੜ੍ਹੀ ਜਿਹੀ ਅਤੇ ਲਾਲ ਮਿਰਚ, ਕਸ਼ਮੀਰੀ ਲਾਲ ਮਿਰਚ ਪਾ ਦੇਣੀ ਹੈ। ਪਿਆਜ਼ ਪਾ ਕੇ ਅਸੀਂ ਭੁੰਨ ਲਿਆ, ਬਰਾਊਨ ਹੋ ਗਿਆ। ਇਹ ਬਰਾਊਨ ਹੋ ਗਿਆ ਪਿਆਜ਼ ਸਾਡਾ, ਅਸੀਂ ਪੇਠਾ ਪਾ ਲਿਆ ਵਿੱਚ। ਪੇਠਾ ਪਾ ਕੇ ਵੀ ਇਹਨੂੰ ਚੰਗੀ ਤਰ੍ਹਾਂ ਹਿਲਾ ਦੇਣਾ, ਇਹਨੂੰ ਕੋਟ ਕਰ ਦੇਣਾ। ਇਹਨੂੰ ਚੰਗੀ ਤਰ੍ਹਾਂ ਕੋਟ ਕਰਕੇ ਅਸੀਂ ਹਲਦੀ ਪਾਊਡਰ, ਧਨੀਆ ਪਾਊਡਰ, ਜੀਰਾ ਪਾਊਡਰ, ਕੇ ਕਿਚਨ ਕਿੰਗ ਅਤੇ ਅੰਬਚੂਰ ਪਾਊਡਰ ਇਹ ਪਾ ਦੇਣਾ। ਪਾ ਕੇ ਇਹਨੂੰ ਚੰਗੀ ਤਰ੍ਹਾਂ ਅਸੀਂ ਹਿਲਾ ਦੇਣਾ। ਹਿਲਾ ਕੇ ਇਹਨੂੰ ਮਿਕਸ ਕਰਕੇ ਇਹਨੂੰ ਚੰਗੀ ਤਰ੍ਹਾਂ ਫਿਰ ਅਸੀਂ ਇਹਨੂੰ ਕਸ਼ਮੀਰੀ ਮਿਰਚ ਥੋੜ੍ਹੀ ਜਿਹੀ ਹੋਰ ਲਾ ਪਾਤੀ ਅਸੀਂ। ਫਿਰ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਅਸੀਂ ਉੱਤੋਂ ਢੱਕ ਦੇਣਾ, ਪੰਜ ਕੁ ਮਿੰਟ ਵਾਸਤੇ ਢੱਕ ਦੇਣਾ। ਇਹਦੇ ਨਾਲ ਥੋੜ੍ਹਾ ਜਿਹਾ ਪੇਠਾ ਨਰਮ ਹੋ ਜਾਊਗਾ। ਵੇਖੋ ਹੁਣ ਸਾਡਾ ਪੇਠਾ ਨਰਮ ਹੋ ਗਿਆ, ਨਰਮ ਹੋ ਗਿਆ। ਅਤੇ ਹੁਣ ਇਹਦੇ ਵਿੱਚ ਅਸੀਂ ਨਮਕ ਪਾਵਾਂਗੇ, ਕਿਉਂਕਿ ਨਮਕ ਪਹਿਲਾਂ ਨਹੀਂ ਪਾਇਆ, ਪੇਠਾ ਜਲਦੀ ਪਾਣੀ ਛੱਡ ਜਾਂਦਾ ਹੈਗਾ। ਅਤੇ ਨਮਕ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਗਾ। ਮਿਕਸ ਮਿਕਸ ਕਰਕੇ ਹੁਣ ਅਸੀਂ ਜਿਹੜੀ ਟਮਾਟਰ ਦਾ, ਹਰੀ ਮਿਰਚ ਦਾ ਅਤੇ ਅਦਰਕ ਦਾ ਪੇਸਟ ਸੀ, ਉਹ ਅਸੀਂ ਪਾਉਣਾ ਇਹਦੇ ਵਿੱਚ। ਉਹ ਪਾ ਕੇ ਇਹਨੂੰ ਥੋੜ੍ਹਾ ਜਿਹਾ ਮਿਲਾ ਦੇਣਾ। ਇਹਨੂੰ ਚੰਗੀ ਤਰ੍ਹਾਂ ਮਿਲਾ ਮਲੂ ਕੇ ਇਹਦੇ ਵਿੱਚ ਅਸੀਂ ਇੱਕ ਚਮਚਾ ਖੰਡ ਦਾ ਪਾ ਦੇਣਾ ਗਾ, ਕਿਉਂਕਿ ਪੇਠਾ ਜਿਹੜਾ ਖੱਟਾ ਮਿੱਠਾ ਉਹ ਬਹੁਤ ਸਵਾਦ ਬਣਦਾ ਹੈਗਾ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਕਰਕੇ ਅਸੀਂ ਸਲੋਅ ਅੱਗ 'ਤੇ ਪਕਾਉਣਾ।
ਸਲੋ ਅੱਗ 'ਤੇ ਪੱਕਦਾ ਪੇਠਾ ਬਹੁਤ ਸਵਾਦ ਬਣਦਾ ਹੈਗਾ। ਅਤੇ ਟਮਾਟਰ ਦੇ ਪਾਣੀ 'ਤੇ ਇਹਦਾ ਉੱਤੋਂ ਅਸੀਂ ਇਹਨੂੰ ਪੰਜ ਕੁ ਮਿੰਟ ਵਾਸਤੇ ਹੋਰ ਢੱਕ ਦੇਣਾ। ਚੱਲ ਪੇਠਾ ਸਾਡਾ ਪੰਜ ਮਿੰਟ ਢਕਿਆ ਸੀਗਾ ਹੋਰ ਅਤੇ ਪੇਠਾ ਵਧੀਆ ਪੱਕ ਕੇ ਤਿਆਰ ਹੋ ਗਿਆ। ਅਸੀਂ ਹਰਾ ਧਨੀਆ ਪਾਤਾ ਵਿੱਚ। ਹਰਾ ਧਨੀਆ ਪਾ ਕੇ ਇਹਨੂੰ ਮਿਕਸ ਕਰ ਲੈਣਾ ਗਾ। ਮਿਕਸ ਕਰਕੇ ਇਹਨੂੰ ਅਸੀਂ ਚੈੱਕ ਕਰਦੇ ਹਾਂ ਵੀ ਇਹ ਨਰਮ ਹੋਇਆ ਕਿ ਨਹੀਂ ਹੋਇਆ, ਸੋਫਟ ਹੋਇਆ। ਸਾਡਾ ਸਬਜ਼ੀ ਬਣ ਕੇ ਤਿਆਰ ਹੋ ਗਈ ਆ, ਕਿਉਂਕਿ ਇਹ ਪੱਕ ਕੇ ਤਿਆਰ ਹੋ ਗਈ ਆ। ਅਤੇ ਇਹਨੂੰ ਅਸੀਂ ਪਲੇਟ ਵਿੱਚ ਕੱਢ ਲਈ ਆ। ਇਹ 'ਚ ਸਮੈਲ ਆਉਣ ਲੱਗ ਗਈ ਹੈ ਬਹੁਤ ਵਧੀਆ ਅਤੇ ਸਬਜ਼ੀ ਪੱਕ ਪੱਕ ਕੇ ਤਿਆਰ ਹੋ ਗਈ ਹੈ। ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਬੈਲ ਆਈਕਨ ਬਟਨ ਨੂੰ ਪ੍ਰੈਸ ਕਰ ਦਿਓ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।